ਸੈਂਟਰ ਜਦੋਂ ਆਉਂਦਾ ਹੈ, ਆ ਕੇ ਪ੍ਰੈਸ ਕਾਨਫਰੰਸ ਕਰਕੇ ਚਲਾ ਜਾਂਦਾ। ਅਸੀਂ ਇਸ ਗੱਲ ਦੇ ਬਿਲਕੁਲ ਹੱਕ 'ਚ ਹਾਂ। ਮੈਂ ਦੋ ਹਜ਼ਾਰ ਅੱਠ ਤੋਂ ਲੈ ਕੇ ਫਾਜ਼ਿਲਕਾ ਦੇ ਪਿੰਡਾਂ 'ਚ ਜਾਂਦਾ ਰਿਹਾ, ਕਿਉਂਕਿ ਕੱਲਾ ਲੁਧਿਆਣੇ ਤੋਂ ਨਹੀਂ, ਜਿਹੜਾ ਸਤਲੁਜ ਹੈ ਉਹ ਕਾਲਾ ਹੁੰਦਾ ਹੁੰਦਾ ਕਸੂਰ ਤੋਂ ਵਾਪਸ ਆ ਜਾਂਦਾ। ਕਸੂਰ ਵੀ ਉਹਨਾਂ ਨੇ, ਪਾਕਿਸਤਾਨ ਨੇ ਸਾਰੀਆਂ ਚਮੜੇ ਦੀਆਂ ਫੈਕਟਰੀਆਂ ਇਹਦੇ ਇਹਦੇ ਕਿਨਾਰੇ ਲਾ ਰੱਖੀਆਂ ਨੇ। ਵਾਪਸ ਜਦੋਂ ਆਉਂਦਾ ਤਾਂ ਇੰਨਾ ਕਾਲਾ ਹੋ ਜਾਂਦਾ ਕਿ ਉਹਨਾਂ ਪਿੰਡਾਂ ਦੇ ਪੱਤਣ 'ਚ ਪਾਣੀ ਚਲਾ ਗਿਆ। ਡੂੰਘਾ ਨਲਕਾ ਲਵਾਉਣ ਦੀ ਉਹਨਾਂ ਦੀ ਵਿੱਤੀ ਹਾਲਾਤ ਹੈ ਨਹੀਂ। ਜਾਖੜ ਸਾਹਿਬ, ਤੁਹਾਡਾ ਇਲਾਕਾ ਹੈ, ਮੈਂ ਪਿੰਡਾਂ ਦੇ ਨਾਂ ਲੈ ਦਿੰਦਾ: ਦੋਨਾ ਨਾਨਕਾ, ਤੇਜਾ ਰਹੇਲਾ, ਮਹਾਤਮ ਨਗਰ, ਝੰਗੜ ਭੈਣੀ, ਤੇਜੀ ਵਾਲੀ ਰੇਲੀ, ਰੇਤੇ ਵਾਲੀ ਭੈਣੀ। ਮੈਂ ਇਹਨਾਂ ਸਾਰੇ ਪਿੰਡਾਂ 'ਚ ਜਦੋਂ ਮੈਂ ਰਾਜਨੀਤੀ 'ਚ ਨਹੀਂ ਸੀ, ਮੈਂ ਉਦੋਂ ਵੀ ਜਾ ਕੇ ਨਲਕੇ ਲਵਾਉਂਦਾ ਰਿਹਾ। ਸੋ ਮੇਰਾ ਮਤਲਬ ਇਹ ਨਹੀਂ ਹੈ ਕਿ ਮੈਂ ਇਕੱਲੀ ਸਰਕਾਰ 'ਚ ਹੀ ਹੋਵਾਂ ਤੇ ਉਹਦੀ ਕਰੀਏ। ਉਸ ਵੇਲੇ ਉਸ ਵੇਲੇ ਇਹ ਪਿੰਡ ਜਲਾਲਾਬਾਦ 'ਚ ਪੈਂਦੇ ਸੀਗੇ ਔਰ ਜਲਾਲਾਬਾਦ ਤੋਂ ਐਮਐਲਏ ਕੌਣ ਸੀਗਾ? ਸੁਖਬੀਰ ਸਿੰਘ ਬਾਦਲ। ਔਰ ਉਸ ਵੇਲੇ ਉਹ ਇਲਾਕਾ ਫਾਜ਼ਿਲਕਾ ਦਾ ਇਲਾਕਾ ਤੇ ਸਿਹਤ ਮੰਤਰੀ ਕੌਣ ਸੀ? ਸੁਰਜੀਤ ਸਿੰਘ ਜਿਆਣੀ। ਮਤਲਬ ਸਿਹਤ ਮੰਤਰੀ ਦੇ ਤੇ ਡਿਪਟੀ ਮੁੱਖ ਮੰਤਰੀ ਦੇ ਇਲਾਕੇ 'ਚ ਅੱਜ ਜਾ ਕੇ ਦੇਖ ਲਿਓ। ਅੱਜ ਅਸੀਂ ਉੱਥੇ ਹੁਣ ਡੂੰਘੇ ਬੋਰ ਲਵਾ ਰਹੇ ਹਾਂ, ਪਰ ਜਿਹੜਾ ਪਹਿਲਾਂ ਹੋ ਗਿਆ ਡੈਮੇਜ ਉਹਦਾ ਕੁਝ ਨਹੀਂ ਕਰ ਸਕਦੇ। ਹਰ ਘਰ 'ਚ ਵੀਲ ਚੇਅਰ ਹੈ ਜਨਾਬ, ਤੁਸੀਂ ਦੇਖ ਹੀ ਨਹੀਂ ਸਕਦੇ ਉੱਥੇ ਉਹਨਾਂ ਪਿੰਡਾਂ ਨੂੰ। ਛੇ ਛੇ ਸਾਲ ਦੇ, ਸੱਤ ਸੱਤ ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਹੋ ਜਾਂਦੇ ਨੇ। ਇਹ ਗੱਲ ਮੈਂ ਪਾਰਲੀਮੈਂਟ 'ਚ ਵੀ ਉਠਾਈ ਸੀ। ਆਰਸੈਨਿਕ ਹੈ, ਹੈਵੀ ਮੈਟਲਸ ਨੇ, ਜਿਹੜਾ ਯੂਰੇਨੀਅਮ ਪਾਇਆ ਜਾਂਦਾ ਉੱਥੇ ਪਾਣੀ 'ਚ, ਕੋਈ ਕੋਈ ਧਿਆਨ ਨਹੀਂ ਦਿੰਦਾ। ਕਾਹਦਾ ਪਾਣੀ, ਕਾਹਦੇ ਕਾਹਦਾ ਪੰਜਾਬ ਹੈ? ਸੋ ਅਸੀਂ ਧਿਆਨ ਦੇ ਲੱਗੇ ਹੋਏ ਹਾਂ।